ਸੱਜਣ ਕੁਮਾਰ ਨੂੰ ਉਮਰ ਕੈਦ ਹੋਵੇਗੀ। ਇਹਦੇ ਵਿੱਚ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਬਾਕੀ ਗੱਲਾਂ ਹੌਲੀ ਹੌਲੀ ਜੁੜ ਜਾਣਗੀਆਂ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਇਸ ਫੈਸਲੇ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇਖਦਾ ਜੀ, ਬੀਤੀ ਕੱਲ ਇਹ ਜਿਹੜਾ ਫੈਸਲਾ ਆਇਆ ਹੈਗਾ, ਬੀਤੀ ਕੱਲ ਫੈਸਲਾ ਆਇਆ 41 ਵਰਿਆਂ ਬਾਅਦ। ਜਦੋਂ ਨਾ ਆਪਾਂ ਇਸ ਖਬਰ ਨੂੰ ਸੁਣਾਵਾਂਗੇ ਦੋ ਤਰੀਕਿਆਂ ਦੇ ਨਾਲ ਤੇ ਸੁਣਨ ਵਾਲਿਆਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਸਹਿਜੇ ਸਮਝ ਆ ਜਾਣੀ ਹੈ ਵੀ ਗੱਲ ਕੀ ਹੈਗੀ ਹੈ। ਇੱਕ ਤਾਂ ਇਸ ਖਬਰ ਨੂੰ ਇਦਾਂ ਵੀ ਪੜ੍ਹ ਕੇ ਸੁਣਾਇਆ ਜਾ ਸਕਦਾ ਵੀ ਦੇਰ ਆਏ ਦਰੁਸਤ ਆਏ, ਵੀ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, 41 ਵਰਿਆਂ ਬਾਅਦ ਫੈਸਲਾ, ਆਖਰ ਆਖਰ ਸੱਜਣ ਕੁਮਾਰ ਨੂੰ ਹੋਈ ਉਮਰ ਕੈਦ। ਐਦਾਂ ਜਦੋਂ ਐ ਸੁਣਾਵਾਂਗੇ ਖਬਰ ਨੂੰ ਤਾਂ ਸੁਣਨ ਵਾਲਿਆਂ ਨੂੰ ਐਂ ਲੱਗੂਗਾ ਕਿ ਲੈ ਵੀ ਬਹੁਤ ਵਧੀਆ ਹੋ ਗਿਆ, ਇਨਸਾਫ ਮਿਲ ਗਿਆ। ਪਰ ਜੇ ਤੁਸੀਂ ਇਹਨੂੰ ਦੂਜੀ ਤਰੀਕੇ ਨਾਲ ਸੁਣਾਓਗੇ ਵੀ 41 ਵਰੇ ਲੱਗ ਗਏ, 41 ਵਰੇ, ਜੇ ਤੁਸੀਂ ਇਹ ਗੱਲ ਕਹੋਗੇ ਵੀ ਜਿਹੜਾ ਦੇਰ ਦੇ ਨਾਲ ਮਿਲਿਆ ਹੋਇਆ ਇਨਸਾਫ ਹੈ ਉਹਨੂੰ ਇਨਸਾਫ ਨਹੀਂ ਕਿਹਾ ਜਾਂਦਾ, ਜੇ ਤੁਸੀਂ ਇਦਾਂ ਆਖੋਗੇ ਫਿਰ ਗੱਲ ਦੇ ਮਾਇਨੇ ਬਦਲ ਜਾਂਦੇ ਆ। ਫਿਰ ਜਿਹੜੀ ਆ ਗੱਲ ਹੈਗੀ ਆ ਭਈ ਦੇਰ ਆਏ ਦਰੁਸਤ ਆਏ, ਇਹ ਦਰੁਸਤ ਵਾਲੀ ਗੱਲ ਨਹੀਂ ਹੈਗੀ। ਹੁਣ ਜਦੋਂ ਇਹ ਫੈਸਲਾ ਆਇਆ ਹੈਗਾ ਤੇ ਸਿੱਖਾਂ ਨੇ ਮੰਗ ਕੀਤੀ ਸੀਗੀ, ਜਿਹੜੇ ਪਰਿਵਾਰਕ ਮੈਂਬਰ ਵੀ ਸੀਗੇ ਉਹਨਾਂ ਨੇ ਸਾਰਿਆਂ ਨੇ ਮੰਗ ਕੀਤੀ ਸੀਗੀ ਕਿ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਸਜ਼ਾਏ ਮੌਤ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓਗੇ ਤਾਂ 41 ਵਰੇ ਸਾਹਿਬ ਸਿੰਘ ਜੀ ਥੋੜੇ ਨਹੀਂ ਹੁੰਦੇ, 41 ਵਰੇ ਬਹੁਤ ਜ਼ਿਆਦਾ ਹੁੰਦੇ ਆ, ਚਾਰ ਚਾਰ ਦਹਾਕੇ ਬੀਤ ਜਾਂਦੇ ਆ। ਹੁਣ ਤੁਸੀਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਓ ਭਈ ਜਿਸ ਵਜ੍ਹਾ ਦੇ ਕਰਕੇ ਉਹ ਸਾਰਾ ਕੁਝ ਵਾਪਰਿਆ ਸੀਗਾ, ਬੀਤੀ ਕੱਲ ਦੀਆਂ ਅੱਜ ਦੀਆਂ ਤੁਸੀਂ ਅਖਬਾਰਾਂ ਪੜ੍ਹ ਲਓ ਔਰ ਬੀਤੀ ਕੱਲ ਵੱਖ-ਵੱਖ ਨਿਊਜ਼ ਚੈਨਲ, ਵੱਖ-ਵੱਖ ਅਦਾਰਿਆਂ ਦੇ ਉੱਪਰ, ਭਾਰਤੀ ਮੀਡੀਆ ਦੇ ਉੱਪਰ ਜਿਸ ਤਰੀਕੇ ਨਾਲ ਇਸ ਖਬਰ ਨੂੰ ਨਸ਼ਰ ਕੀਤਾ ਗਿਆ, ਜਿਸ ਤਰੀਕੇ ਦਾ ਇੱਕ ਨੈਰੇਟਿਵ ਸਿਰਜਿਆ ਗਿਆ, ਤੁਸੀਂ ਉਹਨੂੰ ਵੀ ਜ਼ਰੂਰ ਸਮਝੋ। ਉੱਥੇ ਇੱਕ ਇਦਾਂ ਦਾ ਬਿਰਤਾਂਤ ਸਿਰਜਣ ਦਾ ਯਤਨ ਕੀਤਾ ਗਿਆ ਹੈਗਾ ਕਿ ਇਸ ਵੇਲੇ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਵੇਲੇ ਉਹ ਸਾਰਾ ਕੁਝ ਵਾਪਰਿਆ ਸੀਗਾ, ਕਿਵੇਂ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਉਹਨਾਂ ਨੂੰ ਜਿਉਂਦੇ ਜੀ ਸਾੜ ਦਿੱਤਾ ਗਿਆ ਸੀਗਾ ਵੀ ਕਾਂਗਰਸ ਹੀ ਜ਼ਿੰਮੇਵਾਰ ਹੈ ਐਦਾਂ ਕਰਕੇ। ਤੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਅਗਵਾਈ ਦੇ ਵਿੱਚ ਸਿੱਟ ਬਣੀ ਸੀਗੀ ਜੀ, 35 ਵਰਿਆਂ ਬਾਅਦ ਦੁਬਾਰਾ ਕੇਸ ਖੁੱਲੇ, ਤੇ ਜਿਹਦੀ ਬਦੌਲਤ ਅੱਜ ਇਹ ਦੇਰ ਆਏ ਦਰੁਸਤ ਆਏ, ਅੱਜ ਫੈਸਲਾ ਹੋ ਗਿਆ।